ਸਾਰੇ ਸਾਰੇ ਬੇ- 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 ਬੇਨਤੀ ਸੁਣੋ ਬ੍ਰਦਰ, ਬੇਨਤੀ ਬੇਨਤੀ ਸੁਣੋ। ਦੇਖੋ, ਅ, ਅੰਦਰ ਹਜੇ ਡਾਕਟਰਸ ਮਿਲਣ ਨਹੀਂ ਦੇ ਰਹੇ, ਬਟ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ। ਸੋ ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, ਰਾਜਵੀਰ ਜਵੰਦੇ ਵਾਸਤੇ, ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਸੋ ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ, ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ। Please, thank you very much.
ਕਿਸੇ ਨਾਲ ਦੇ ਸਾਥੀ ਨਾਲ ਉਹਨਾਂ ਦੀ ਤੁ- ਤੁਹਾਡੀ ਗੱਲਬਾਤ ਜਿਹੜੇ ਨਾਲ ਸੀ ਉਸ ਵਕਤ ਜਦੋਂ ਐਕਸੀਡੈਂਟ ਹੋਇਆ?
ਨਹੀਂ, ਬਾਕੀ ਨਹੀਂ, ਬਾਕੀ ਬਾਕੀ ਸਾਰੇ ਬਾਕੀ ਸਾਰੇ ਠੀਕ ਨੇ, ਬਾਕੀ ਸਾਰੇ ਠੀਕ ਨੇ।
ਨਹੀਂ, ਕੋਈ ਕੋਈ ਗੱਲਬਾਤ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ ਜੀ ਇਹ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਪੰਜ ਜਾਂ ਛੇ ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ ਹੈ। ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ ਲੱਗੀ ਹੈ।
ਕਿੱਥੇ ਸਿਸਵਾ ਬੱਦੀ ਰੋਡ ਤੇ ਪ੍ਰੋਪਰ ਹੋਇਆ ਜੀ?
ਇਹ ਸ਼ਾਇਦ ਬੱਦੀ ਤੋਂ ਸਪਾਟ ਸਪੀਟੀ ਜਾਂ ਉੱਧਰ ਜਾ ਰਹੇ ਸੀਗੇ ਸ਼ਿਮਲੇ ਵੱਲੋਂ। ਹਾਂਜੀ ਹਾਂਜੀ ਹਾਂਜੀ।
ਸ਼ਿਮਲਾ ਰੋਡ ਤੇ। ਤੇ ਹੁਣ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਅ, ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ ਤਿੰਨ ਚਾਰ ਘੰਟੇ ਤੱਕ ਦੱਸਣਗੇ। ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਪਰ ਅਰਦਾਸ ਕਰੀਏ ਜੀ ਸਾਰੇ। Thank ਇਹ ਨਹੀਂ, ਹਜੇ ਮੂਵਮੈਂਟ ਨਹੀਂ ਹੋ ਰਹੀ।
ਕਿੰਨੇ ਵਿਅਕਤੀ ਸੀ ਟੋ- ਇਹ?
ਕਿੰਨੇ ਰਾਈਡਰ ਸੀ ਜੀ?
I think so ਪੰਜ ਜਣੇ ਸੀਗੇ।
ਪੰਜ।
ਹਾਂਜੀ ਹਾਂਜੀ।
ਠੀਕ
ਨਹੀਂ, ਹਜੇ ਕੁਛ ਨਹੀਂ ਕੁਛ ਨਹੀਂ ਕਹਿ ਸਕਦੇ ਜੀ ਅਜੇ ਤਾਂ, ਬਸ ਆਪਾਂ ਅਰਦਾਸ ਕਰੀਏ। ਠੀਕ ਹੈ ਜੀ, ਓਕੇ।
ਠੀਕ ਠੀਕ।
ਅਸੀਂ ਤਾਂ ਪਰਮਾਤਮਾ ਅੱਗੇ ਪੋਜ਼ੀਟਿਵ ਸੋਚ ਰਹੇ ਹਾਂ ਕਿ ਵੀ ਪਰਮਾਤਮਾ ਠੀਕ ਕਰ ਦੇਵੇ। ਮੈਨੂੰ ਨਹੀਂ ਪਤਾ ਕਿੰਨੀ ਸੱਟ ਲੱਗੀ ਹੈ, ਕਿੰਨੀ ਜ਼ਿਆਦਾ, ਪਰ ਡਾਕਟਰ ਕਹਿ ਰਹੇ ਨੇ, ਕਹਿੰਦੇ ਵੀ ਰਿਕਵਰ ਹੋ ਜਾਊਗਾ। ਹਾਂਜੀ,
ਜੇਕਰ ਫੈਮਿਲੀ ਦੀ ਗੱਲ ਕਰੀਏ, ਫੈਮਿਲੀ ਨਾਲ ਗੱਲਬਾਤ ਹੋਈ?
ਫੈਮਿਲੀ ਨਾਲ ਗੱਲ ਨਹੀਂ ਹੋਈ ਜੀ। ਫੈਮਿਲੀ ਉਹਨਾਂ ਦੀ ਵਾਈਫ ਤੇ ਮਦਰ ਅੰਦਰ ਅ, ਉਹਨਾਂ ਦੇ ਨਾਲ ਨੇ। ਅੰਦਰ ਕੋਈ ਜਾ ਨਹੀਂ ਸਕਦਾ, ਸਾਰੇ ਬਾਹਰ ਖੜੇ ਨੇ। ਸੋ ਅਸੀਂ ਇੱਥੇ ਰਸ਼ ਬਹੁਤ ਜ਼ਿਆਦਾ, ਡਾਕਟਰ ਕਹੀ ਜਾਂਦੇ ਸਾਰੇ ਜਿਹੜੇ ਬਾਹਰ ਖੜੇ ਨੇ, ਉਹ ਕਹਿੰਦੇ ਉਹ ਰਸ਼ ਨਾ ਕਰੋ, ਤੇ ਇਸ ਕਰਕੇ ਅਸੀਂ ਥੱਲੇ ਆ ਗਏ ਹਾਂ।
ਇੱਕੋ ਫੀਲਡ ਦੇ ਹੋ, ਕਿੰਨੀ ਵਾਰ ਮਿਲ- ਮੁਲਾਕਾਤ ਹੋਈ?
ਨਹੀਂ, ਬਹੁਤ ਵਧੀਆ ਇਨਸਾਨ ਹੈ ਯਾਰ, ਬਹੁਤ ਵਧੀਆ। ਆਰਟਿਸਟਾਂ ਦਾ ਪਤਾ ਨਹੀਂ, I don't know ਕੀ ਆ ਇਹ, ਪਤਾ ਨਹੀਂ ਗ੍ਰਹਿ ਹੀ ਚੱਲੇ ਹੋਏ ਆ ਆਰਟਿਸਟਾਂ ਦੇ ਉੱਤੇ। ਪਰਮਾਤਮਾ ਵਾਹਿਗੁਰੂ, ਜੇ ਗਲਤੀ ਹੋ ਗਈ ਤਾਂ ਖਮਾ ਕਰ ਦੇ, ਮਤਲਬ ਮਾਫ ਕਰ ਦਿਓ। ਸੋ ਠੀਕ ਹੋ ਜੇ ਭਰਾ ਸਾਡਾ, ਬਸ ਇਹੀ ਦੁਆ।
ਬਿਲਕੁਲ। ਤੇ ਜ਼ਰੂਰ।
ਸਾਰੇ ਸਾਰੇ ਬੇ- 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 ਬੇਨਤੀ ਸੁਣੋ ਬ੍ਰਦਰ, ਬੇਨਤੀ ਬੇਨਤੀ ਸੁਣੋ। ਦੇਖੋ, ਅ, ਅੰਦਰ ਹਜੇ ਡਾਕਟਰਸ ਮਿਲਣ ਨਹੀਂ ਦੇ ਰਹੇ, ਬਟ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ। ਸੋ ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, ਰਾਜਵੀਰ ਜਵੰਦੇ ਵਾਸਤੇ, ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਸੋ ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ, ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ। Please, thank you very much.
ਕਿਸੇ ਨਾਲ ਦੇ ਸਾਥੀ ਨਾਲ ਉਹਨਾਂ ਦੀ ਤੁ- ਤੁਹਾਡੀ ਗੱਲਬਾਤ ਜਿਹੜੇ ਨਾਲ ਸੀ ਉਸ ਵਕਤ ਜਦੋਂ ਐਕਸੀਡੈਂਟ ਹੋਇਆ?
ਨਹੀਂ, ਬਾਕੀ ਨਹੀਂ, ਬਾਕੀ ਬਾਕੀ ਸਾਰੇ ਬਾਕੀ ਸਾਰੇ ਠੀਕ ਨੇ, ਬਾਕੀ ਸਾਰੇ ਠੀਕ ਨੇ।
ਨਹੀਂ, ਕੋਈ ਕੋਈ ਗੱਲਬਾਤ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ ਜੀ ਇਹ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਪੰਜ ਜਾਂ ਛੇ ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ ਹੈ। ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ ਲੱਗੀ ਹੈ।
ਕਿੱਥੇ ਸਿਸਵਾ ਬੱਦੀ ਰੋਡ ਤੇ ਪ੍ਰੋਪਰ ਹੋਇਆ ਜੀ?
ਇਹ ਸ਼ਾਇਦ ਬੱਦੀ ਤੋਂ ਸਪਾਟ ਸਪੀਟੀ ਜਾਂ ਉੱਧਰ ਜਾ ਰਹੇ ਸੀਗੇ ਸ਼ਿਮਲੇ ਵੱਲੋਂ। ਹਾਂਜੀ ਹਾਂਜੀ ਹਾਂਜੀ।
ਸ਼ਿਮਲਾ ਰੋਡ ਤੇ। ਤੇ ਹੁਣ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਅ, ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ ਤਿੰਨ ਚਾਰ ਘੰਟੇ ਤੱਕ ਦੱਸਣਗੇ। ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਪਰ ਅਰਦਾਸ ਕਰੀਏ ਜੀ ਸਾਰੇ। Thank ਇਹ ਨਹੀਂ, ਹਜੇ ਮੂਵਮੈਂਟ ਨਹੀਂ ਹੋ ਰਹੀ।
ਕਿੰਨੇ ਵਿਅਕਤੀ ਸੀ ਟੋ- ਇਹ?
ਕਿੰਨੇ ਰਾਈਡਰ ਸੀ ਜੀ?
I think so ਪੰਜ ਜਣੇ ਸੀਗੇ।
ਪੰਜ।
ਹਾਂਜੀ ਹਾਂਜੀ।
ਠੀਕ
ਨਹੀਂ, ਹਜੇ ਕੁਛ ਨਹੀਂ ਕੁਛ ਨਹੀਂ ਕਹਿ ਸਕਦੇ ਜੀ ਅਜੇ ਤਾਂ, ਬਸ ਆਪਾਂ ਅਰਦਾਸ ਕਰੀਏ। ਠੀਕ ਹੈ ਜੀ, ਓਕੇ।
ਠੀਕ ਠੀਕ।
ਅਸੀਂ ਤਾਂ ਪਰਮਾਤਮਾ ਅੱਗੇ ਪੋਜ਼ੀਟਿਵ ਸੋਚ ਰਹੇ ਹਾਂ ਕਿ ਵੀ ਪਰਮਾਤਮਾ ਠੀਕ ਕਰ ਦੇਵੇ। ਮੈਨੂੰ ਨਹੀਂ ਪਤਾ ਕਿੰਨੀ ਸੱਟ ਲੱਗੀ ਹੈ, ਕਿੰਨੀ ਜ਼ਿਆਦਾ, ਪਰ ਡਾਕਟਰ ਕਹਿ ਰਹੇ ਨੇ, ਕਹਿੰਦੇ ਵੀ ਰਿਕਵਰ ਹੋ ਜਾਊਗਾ। ਹਾਂਜੀ,
ਜੇਕਰ ਫੈਮਿਲੀ ਦੀ ਗੱਲ ਕਰੀਏ, ਫੈਮਿਲੀ ਨਾਲ ਗੱਲਬਾਤ ਹੋਈ?
ਫੈਮਿਲੀ ਨਾਲ ਗੱਲ ਨਹੀਂ ਹੋਈ ਜੀ। ਫੈਮਿਲੀ ਉਹਨਾਂ ਦੀ ਵਾਈਫ ਤੇ ਮਦਰ ਅੰਦਰ ਹੈ, ਉਹਨਾਂ ਦੇ ਨਾਲ ਨੇ। ਅੰਦਰ ਕੋਈ ਜਾ ਨਹੀਂ ਸਕਦਾ, ਸਾਰੇ ਬਾਹਰ ਖੜ੍ਹੇ ਨੇ। ਸੋ ਅਸੀਂ ਇੱਥੇ ਰਸ਼ ਬਹੁਤ ਜ਼ਿਆਦਾ, ਡਾਕਟਰ ਕਹੀ ਜਾਂਦੇ ਸਾਰੇ ਜਿਹੜੇ ਬਾਹਰ ਖੜ੍ਹੇ ਨੇ ਉਹ ਕਹਿੰਦੇ ਉਹ ਰਸ਼ ਨਾ ਕਰੋ, ਅਤੇ ਇਸ ਕਰਕੇ ਅਸੀਂ ਥੱਲੇ ਆ ਗਏ ਹਾਂ।
ਇੱਕੋ ਫੀਲਡ ਦੇ ਹੋ, ਕਿੰਨੀ ਵਾਰ ਮਿਲ ਮੁਲਾਕਾਤ ਹੋਈ?
ਨਹੀਂ, ਬਹੁਤ ਵਧੀਆ ਇਨਸਾਨ ਹੈ ਯਾਰ, ਬਹੁਤ ਵਧੀਆ। ਆਰਟਿਸਟਾਂ ਦਾ ਪਤਾ ਨਹੀਂ, I don't know ਕੀ ਆ, ਇਹ ਪਤਾ ਨਹੀਂ ਗ੍ਰਹਿ ਹੀ ਚੱਲੇ ਹੋਏ ਆਰਟਿਸਟਾਂ ਦੇ ਉੱਤੇ। ਪਰਮਾਤਮਾ ਵਾਹਿਗੁਰੂ, ਜੇ ਗਲਤੀ ਹੋ ਗਈ ਤਾਂ ਖਿਮਾ ਕਰ ਦੇ, ਮਤਲਬ ਮਾਫ ਕਰ ਦਿਓ। ਸੋ ਠੀਕ ਹੋ ਜੇ ਭਰਾ ਸਾਡਾ, ਬਸ ਇਹੀ ਦੁਆ।
ਬਿਲਕੁਲ। ਤੇ ਜ਼ਰੂਰ।
ਤਾਂ ਤਸਵੀਰਾਂ ਤੁਸੀਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੀਆਂ ਦੇਖ ਰਹੇ ਹੋ, ਜਿੱਥੇ ਪੂਰੀ ਪੰਜਾਬੀ ਇੰਡਸਟਰੀ ਨੂੰ ਇੱਕੋ ਦਮ ਭਾਜੜ ਪੈ ਗਈ ਹੈ। ਦੱਸ ਦਈਏ ਕਿ ਪੰਜਾਬੀ ਇੰਡਸਟਰੀ ਦੇ ਬਹੁਤ ਹੀ ਸੁਰੀਲੇ ਤੇ ਸਮਝਦਾਰ ਲਿਆਕਤ ਵਾਲੇ ਕਲਾਕਾਰ ਰਾਜਵੀਰ ਜਵੰਦਾ ਦੇ ਸੱਟਾਂ ਲੱਗਣ ਤੋਂ ਬਾਅਦ ਕਾਫੀ ਜ਼ਿਆਦਾ ਸਾਰੇ ਹੀ ਸਿੰਗਰਾਂ ਦੇ ਵਿੱਚ ਦੁੱਖ ਹੈ ਜਿਹੜਾ ਉਹ ਪਾਇਆ ਜਾ ਰਿਹਾ। ਲਗਾਤਾਰ ਉਸ ਦੇ ਚਹੇਤੇ ਤੇ ਪੰਜਾਬੀ ਇੰਡਸਟਰੀ ਦੇ ਨਾਮੀ ਸਿੰਗਰ ਲਗਾਤਾਰ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦਾ ਹਾਲ ਜਾਣਨ ਦੇ ਲਈ ਪਹੁੰਚ ਰਹੇ ਨੇ। ਤਾਂ ਤੁਸੀਂ ਦੇਖ ਰਹੇ ਹੋ ਲਗਾਤਾਰ, ਜੇਕਰ ਨਾਮ ਲਿਆ ਜਾਵੇ ਕਲਾਕਾਰਾਂ ਦਾ ਤਾਂ ਨਾਮ ਲੈਣਾ ਔਖਾ, ਕਿਉਂਕਿ ਕਲਾਕਾਰ ਜਿੰਨੇ ਵੀ ਇੰਡਸਟਰੀ ਦੇ ਨੇ ਸਾਰੇ ਹੀ ਉੱਥੇ ਪਹੁੰਚ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਨੇ ਕਿਹੜਾ ਕਿਹੜਾ ਕਲਾਕਾਰ ਹੈ ਜਿਹੜਾ ਰਾਜਵੀਰ ਜਵੰਦਾ ਦੀ ਸਿਹਤਯਾਬੀ ਲਈ ਤੇ ਉਹਨਾਂ ਦੀ ਤੰਦਰੁਸਤੀ ਲਈ ਅਰਦਾਸਾਂ ਕਰਦੇ ਹੋਏ ਹਸਪਤਾਲ ਪਹੁੰਚ ਰਹੇ ਨੇ। ਉਹਨਾਂ ਦੇ ਪਰਿਵਾਰ ਦੇ ਨਾਲ ਜਾ ਕੇ ਮੁਲਾਕਾਤਾਂ ਕੀਤੀਆਂ ਜਾ ਰਹੀਆਂ ਨੇ। ਬਹੁਤ ਇੰਡਸਟਰੀ ਦੇ ਵਿੱਚ ਜਿਹੜਾ ਇੱਕੋ ਦਮ ਭੱਜ ਨੱਠ ਜਿਹੜੀ ਹੈ ਮਚੀ ਹੋਈ ਹੈ, ਕਿਉਂਕਿ ਬਹੁਤ ਮਿਲਣਸਾਰ ਨੇ ਰਾਜਵੀਰ ਜਵੰਦਾ, ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਖੜਦੇ ਨੇ, ਤਾਂ ਬਹੁਤ ਹੀ ਹਸਮੁਖ ਸੁਭਾਅ ਦੇ ਨੇ, ਸਾਰਿਆਂ ਦੇ ਨਾਲ ਉਹਨਾਂ ਦੀ ਜਿਹੜੀ ਹੈ ਬੈਠਣੀ ਉੱਠਣੀ ਹੈ। ਸੋ ਗੁਰਦਾਸ ਮਾਨ ਵੀ ਪਹੁੰਚੇ ਨੇ, ਗੁਲਾਬ ਸਿੱਧੂ, ਤਾਂ ਹੋਰ ਬਹੁਤ ਸਾਰੇ ਇੰਡਸਟਰੀ ਦੇ ਜਿਹੜੇ ਨਾਮੀ ਕਲਾਕਾਰ ਨੇ ਜਾਂ ਜਿਹੜੇ ਹੁਣ ਅੱਜ ਕੱਲ੍ਹ ਚਮਕੇ ਹੋਏ ਸਿਤਾਰੇ ਨੇ ਉਹ ਵੀ ਪਹੁੰਚ ਰਹੇ ਨੇ। ਸੋ ਬਹੁਤ ਹੀ ਜ਼ਿਆਦਾ ਦੁੱਖ ਦੀ ਗੱਲ ਹੈ, ਰਾਜਵੀਰ ਜਵੰਦਾ ਦੇ ਸੱਟਾਂ ਲੱਗਣ ਤੋਂ ਬਾਅਦ ਵਿੱਚ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਸਿਹਤਯਾਬੀ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਲਗਾਤਾਰ ਫੋਟੋਆਂ ਪਾ ਕੇ ਉਹਨਾਂ ਦੇ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਤਾਂ ਕੁਝ ਸਮਾਂ ਪਹਿਲਾਂ ਉਹਨਾਂ ਦਾ ਪਰਿਵਾਰ ਵੀ ਇੱਥੇ ਜਿਹੜਾ ਪਹੁੰਚ ਗਿਆ ਸੀ। ਤਾਂ ਦੱਸ ਦਈਏ ਕਿ ਬਾਈਕ ਰਾਈਡ ਕਰਦੇ ਸਮੇਂ ਰਾਜਵੀਰ ਜਵੰਦਾ ਉਹਨਾਂ ਦੇ ਕਾਫੀ ਜਿਹੜੀਆਂ ਗੰਭੀਰ ਸੱਟਾਂ ਲੱਗੀਆਂ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀ। ਤਾਂ ਹੁਣ ਉਹਨਾਂ ਦਾ ਹਾਲ ਜਾਣਨ ਦੇ ਲਈ ਇੰਡਸਟਰੀ ਦੇ ਵਿੱਚੋਂ ਬਹੁਤ ਸਾਰੇ ਨਾਮੀ ਕਲਾਕਾਰ ਜਿਹੜੇ ਲਗਾਤਾਰ ਪਹੁੰਚ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਸ ਜਿਸ ਨੂੰ ਵੀ ਪਤਾ ਲੱਗ ਰਿਹਾ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋ ਗਿਆ, ਉਹਨਾਂ ਦੇ ਬਹੁਤ ਭਿਆਨਕ ਸੱਟਾਂ ਲੱਗੀਆਂ ਨੇ, ਤਾਂ ਉਸ ਤੋਂ ਬਾਅਦ ਵਿੱਚ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਤਾਂ ਫੋਰਟਿਸ ਹਸਪਤਾਲ ਦੇ ਵਿੱਚ ਲਗਾਤਾਰ ਲਾਈਨਾਂ ਜਿਹੜੀਆਂ ਕਲਾਕਾਰਾਂ ਦੀਆਂ ਉਹਨਾਂ ਨੂੰ ਮਿਲਣ ਦੇ ਲਈ ਲੱਗੀਆਂ ਹੋਈਆਂ ਨੇ, ਉਹਨਾਂ ਦੀ ਸਿਹਤਯਾਬੀ ਦੇ ਲਈ ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਸੋ ਬਹੁਤ ਹੀ ਇਹ ਸੂਝਵਾਨ ਤੇ ਬਹੁਤ ਹੀ ਸੁਰੀਲੇ ਜਿਹੜੇ ਗਾਇਕ ਨੇ ਰਾਜਵੀਰ ਜਵੰਦਾ, ਜਦੋਂ ਉਹਨਾਂ ਦੇ ਇਸ ਐਕਸੀਡੈਂਟ ਦੀ ਖਬਰ ਜਿਹੜੀ ਹੈ ਨਿਕਲ ਕੇ ਬਾਹਰ ਆਉਂਦੀ ਹੈ ਤਾਂ ਪੂਰੇ ਹੀ ਪੰਜਾਬ ਦੇ ਵਿੱਚ ਇੱਕ ਦੁੱਖ ਦੀ ਜਿਹੜੀ ਲਹਿਰ ਹੈ ਉਹ ਫੈਲ ਜਾਂਦੀ ਹੈ, ਜਿਸ ਤੋਂ ਬਾਅਦ ਵਿੱਚ ਉਹਨਾਂ ਦੀ ਸਿਹਤਯਾਬੀ ਦੇ ਲਈ ਬਹੁਤ ਸਾਰੇ ਸੱਜਣਾ ਦੇ ਵੱਲੋਂ ਜਿਹੜੀਆਂ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਥੋੜਾ ਸਮਾਂ ਪਹਿਲਾਂ ਉਹਨਾਂ ਦਾ ਪਰਿਵਾਰ ਹੈ ਜਿਹੜਾ ਉਹ ਫੋਰਟਿਸ ਹਸਪਤਾਲ ਦੇ ਵਿੱਚ ਪਹੁੰਚ ਗਿਆ ਸੀ, ਤਾਂ ਹੁਣ ਲਗਾਤਾਰ ਉਹਨਾਂ ਦੀ ਸਿਹਤ ਦਾ ਜਿਹੜਾ ਹਾਲ ਚਾਲ ਜਾਣਨ ਦੇ ਲਈ ਲਗਾਤਾਰ ਇੰਡਸਟਰੀ ਦੇ ਵਿੱਚੋਂ ਜਿਹੜੇ ਸਿਤਾਰੇ ਨੇ ਸਾਰੇ ਹੀ ਫੋਰਟਿਸ ਹਸਪਤਾਲ ਦੇ ਵਿੱਚ ਪਹੁੰਚ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜੇ ਚਾਹਣ ਵਾਲੇ ਨੇ ਲਗਾਤਾਰ ਫੋਰਟਿਸ ਹਸਪਤਾਲ ਤੋਂ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਨਿਕਲ ਕੇ। ਸੋ ਹੋਰ ਕੀ ਕੁਝ ਅਪਡੇਟ ਹੈ, ਕਿਸ ਤਰ੍ਹਾਂ ਦੀ ਉਹਨਾਂ ਦੀ ਸਿਹਤ ਹੈ, ਉਹ ਠੀਕ ਨੇ ਜਾਂ ਕਦੋਂ ਤੱਕ ਉਹ ਹਸਪੀਟਲ ਦੇ ਵਿੱਚ ਰਹਿਣਗੇ, ਅਸੀਂ ਲਗਾਤਾਰ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਤਦ ਤੱਕ ਲਈ ਤੁਸੀਂ ਜੁੜੇ ਰਹੋ nirpakh post ਦੇ ਨਾਲ।